Canadian ਖਬਰਨਾਮਾ ਦੇ ਵਿੱਚ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜੀ। ਕੈਨੇਡਾ ਵਿੱਚ ਆਉਣ ਵਾਲੇ ਨਵੇਂ ਲੋਕਾਂ ਵਾਸਤੇ ਮਦਦਗਾਰ ਸਲਾਹ। ਕੈਨੇਡਾ ਵਿੱਚ ਨਵੇਂ ਆਉਣ ਵਾਲਿਆਂ ਲਈ ਇੱਕ ਪੋਸਟ ਅਰਾਈਵਲ ਚੈੱਕਲਿਸਟ। ਜੇਕਰ ਗੱਲ ਕਰਾਂ ਕਿ ਚੈੱਕਲਿਸਟ ਆਖਿਰ ਹੈ ਕੀ, ਤੁਸੀਂ ਕੈਨੇਡਾ ਵਿੱਚ ਨਵੇਂ ਆਉਣ ਲੱਗੇ ਹੋ, ਤੁਹਾਡਾ ਜਿੱਥੇ ਸਵਾਗਤ ਕੀਤਾ ਜਾਏਗਾ। ਦੇਸ਼ ਇੱਕ ਇੱਦਾਂ ਦਾ ਕੈਨੇਡਾ ਜਿਸ ਨੂੰ ਤੁਸੀਂ ਦੇਖਣਾ ਚਾਹੁੰਦੇ ਹੋ। ਇਸ ਮੁਲਕ ਦੀ ਖਾਸੀਅਤ ਹੈ ਕਿ ਦੋਸਤਾਨਾ ਮੁਲਕ ਹੈ, ਨਵੇਂ ਲੋਕਾਂ ਨੂੰ ਮੌਕੇ ਦਿੰਦਾ, ਸਾਹਸ ਦਾ ਵਾਅਦਾ ਕਰਦਾ ਤੇ ਤੁਹਾਨੂੰ ਅੱਗੇ ਵਧਣ ਦੇ ਮੌਕੇ ਵੀ ਪ੍ਰਦਾਨ ਕਰਦਾ। ਪਰ ਕੈਨੇਡਾ ਆਉਣ ਤੋਂ ਪਹਿਲਾਂ ਕੁਝ ਕੁ ਚੀਜ਼ਾਂ ਦਾ ਤੁਹਾਨੂੰ ਖਾਸ ਤੌਰ ਤੇ ਧਿਆਨ ਰੱਖਣਾ ਪੈਣਾ। ਤੁਸੀਂ ਕੈਨੇਡਾ ਦੇ ਹਵਾਈ ਅੱਡੇ ਤੇ ਪਹੁੰਚੇ ਹੋ, ਤੁਹਾਨੂੰ ਸਭ ਤੋਂ ਪਹਿਲਾਂ ਕੀ ਕਰਨਾ? ਜਦੋਂ ਤੁਸੀਂ ਕੈਨੇਡਾ ਦੇ ਹਵਾਈ ਅੱਡੇ ਤੇ ਪਹੁੰਚਦੇ ਹੋ, ਤੁਹਾਡੀ ਆਪਣੀ ਪਹਿਚਾਣ ਦੀ ਪੁਸ਼ਟੀ ਕਰਨ ਵਾਸਤੇ ਇੱਕ ਪ੍ਰਤੀਕਿਰਿਆ ਵਿੱਚੋਂ ਤੁਹਾਨੂੰ ਲੰਘਣਾ ਪਵੇਗਾ। ਇੱਕ ਬਾਰਡਰ ਸਰਵਿਸ ਆਫੀਸਰਸ ਤੁਹਾਨੂੰ ਤੁਹਾਡੀ ਯਾਤਰਾ ਦੇ ਦਸਤਾਵੇਜ਼ ਪੇਸ਼ ਕਰਨ ਲਈ ਕਹੇਗਾ, ਇਸ ਲਈ ਤੁਸੀਂ ਆਪਣਾ ਪਾਸਪੋਰਟ ਤੇ ਵੀਜ਼ਾ ਹਮੇਸ਼ਾ ਆਪਣੇ ਕੋਲ ਰੱਖੋ। ਅਗਲਾ ਕਦਮ ਕੀ ਹੈ? ਬਾਇਓਮੈਟ੍ਰਿਕ ਸਕਰੀਨਿੰਗ ਹੋਵੇਗੀ, ਜਿਸ ਵਿੱਚ ਤੁਹਾਡੇ ਡਿਜੀਟਲ ਫੋਟੋ ਕੈਪਚਰ ਕਰਨਾ ਅਤੇ ਤੁਹਾਡੇ ਫਿੰਗਰ ਪ੍ਰਿੰਟਸ ਸ਼ਾਮਲ ਨੇ। 2018 ਤੋਂ ਕੈਨੇਡਾ ਸਰਕਾਰ ਨੇ ਪਹਿਚਾਣ ਦੀ ਚੋਰੀ ਦੀਆਂ ਘਟਨਾਵਾਂ ਤੋਂ ਬਚਣ ਦੇ ਲਈ ਸਾਵਧਾਨੀ ਪੂਰਵਕ ਉਪਾਅ ਕੀਤੇ ਨੇ। ਇਸ ਕਰਕੇ ਤੁਹਾਡੀ ਪਹਿਚਾਣ ਦੀ ਪੁਸ਼ਟੀ ਕਰਨ ਲਈ, ਕੈਨੇਡਾ ਨੂੰ ਸੁਰੱਖਿਅਤ ਰੱਖਣ ਲਈ ਪਹੁੰਚ ਤੇ ਸਕਰੀਨਿੰਗ ਲਾਜ਼ਮੀ ਹੈ। ਹੁਣ ਗੱਲ ਕਰਦੇ ਹਾਂ ਤੁਹਾਡੀ ਸਥਿਤੀ, ਕਿਸ ਵੀਜ਼ੇ ਤੇ ਤੁਸੀਂ ਇੱਥੇ ਪਹੁੰਚੇ ਹੋ। ਕੀ ਤੁਸੀਂ ਇੱਕ ਸਥਾਈ ਨਿਵਾਸੀ ਹੋ, ਅੰਤਰਰਾਸ਼ਟਰੀ ਵਿਦਿਆਰਥੀ, ਵਿਦੇਸ਼ੀ ਕਰਮਚਾਰੀ ਹੋ ਜਾਂ ਫਿਰ ਕਿਸੇ ਹੋਰ ਖਾਸ ਵੀਜ਼ੇ ਤੇ ਇੱਥੇ ਪਹੁੰਚੇ ਹੋ। ਇਹ ਮਾਇਨੇ ਰੱਖਦਾ ਕਿ ਤੁਹਾਡੇ ਪਹੁੰਚਣ ਤੇ ਤੁਹਾਡੀ ਸਥਿਤੀ ਦੇ ਆਧਾਰ ਤੇ ਵੱਖ-ਵੱਖ ਦਾਖਲਿਆਂ ਦੀ ਜੋ ਜ਼ਰੂਰਤਾਂ ਨੇ ਉਹ ਤੁਹਾਨੂੰ ਪੂਰੀਆਂ ਕਰਨੀਆਂ ਪੈਣ। ਸਥਾਈ ਨਿਵਾਸੀ ਜੇ ਹੋ ਤੇ ਤੁਸੀਂ ਆਪਣੀ ਉਸ ਸ਼੍ਰੇਣੀ ਵਿੱਚ ਆਉਂਦੇ ਹੋ ਤਾਂ ਸਥਾਈ ਨਿਵਾਸੀ ਦੀ ਪੁਸ਼ਟੀ, ਸਥਾਈ ਨਿਵਾਸੀ ਦਾ ਵੀਜ਼ਾ ਪੇਸ਼ ਕਰਨ ਦੀ ਤੁਹਾਨੂੰ ਜ਼ਰੂਰਤ ਪਵੇਗੀ। ਯਕੀਨੀ ਨਹੀਂ ਹੈ ਕਿ ਤੁਹਾਨੂੰ ਵੀਜ਼ਾ ਦੇਖਣ ਤੋਂ ਬਾਅਦ ਐਂਟਰੀ ਮਿਲੇਗੀ। ਦਾਖਲੇ ਦੀਆਂ ਲੋੜਾਂ ਦੇ ਅਨੁਸਾਰ ਸਥਾਈ ਨਿਵਾਸੀ ਦੀ ਪੁਸ਼ਟੀ ਕਰਨ ਤੋਂ ਬਾਅਦ Immigration Refugee Citizenship Canada IRCC ਦੀ ਵੈਬਸਾਈਟ ਦੇ ਉੱਪਰ ਜੋ ਚੀਜ਼ਾਂ ਦੀ ਜ਼ਰੂਰਤ ਡਿਮਾਂਡ ਰੱਖੀ ਗਈ ਹੈ, ਉਹ ਚੀਜ਼ਾਂ ਤੁਹਾਨੂੰ ਸਾਰੀਆਂ ਪੂਰੀਆਂ ਕਰਨੀਆਂ ਪੈਣਗੀਆਂ। ਅੰਤਰਰਾਸ਼ਟਰੀ ਵਿਦਿਆਰਥੀ ਜਾਂ ਵਿਦੇਸ਼ੀ ਕਰਮਚਾਰੀ, ਜੇਕਰ ਤੁਸੀਂ ਅੰਤਰਰਾਸ਼ਟਰੀ ਵਿਦਿਆਰਥੀ ਹੋ ਜਾਂ ਵਿਦੇਸ਼ੀ ਕਰਮਚਾਰੀ ਹੋ, ਉਸ ਸ਼੍ਰੇਣੀ ਦੇ ਵਿੱਚ ਆਉਂਦੇ ਹੋ ਤਾਂ ਤੁਹਾਨੂੰ ਇੱਕ ਵੈਧ ਅਧਿਐਨ ਜਾਂ ਵਰਕ ਪਰਮਿਟ, ਇੱਕ ਵੈਧ ਅਸਥਾਈ ਰਿਹਾਇਸ਼ ਵੀਜ਼ਾ TRV ਜਾਂ ਹੋਰ ਦਸਤਾਵੇਜ਼ ਵੀ ਜੋ ਆਫੀਸਰ ਮੌਕੇ ਤੇ ਮੰਗਦਾ ਤੁਹਾਨੂੰ ਦਿਖਾਉਣੇ ਪੈਣਗੇ। ਕੈਨੇਡੀਅਨ ਸਰਕਾਰ ਦੁਆਰਾ ਲੋੜੀਂਦੀਆਂ ਚੀਜ਼ਾਂ ਦੀ ਗੱਲ ਕੀਤੀ ਜਾਵੇ, ਚੀਜ਼ਾਂ ਨੂੰ ਜੋੜਨ ਦੇ ਲਈ ਤੁਸੀਂ ਪਹੁੰਚ ਕਰਦੇ ਹੋ, ਇਸ ਵਿੱਚੋਂ ਲੰਘੋਗੇ, ਦਸਤਾਵੇਜ਼ ਤਸਦੀਕ, ਇੱਕ ਬਾਇਓਮੈਟ੍ਰਿਕ ਸਕਰੀਨਿੰਗ ਜਾਂ ਫਿਰ ਆਪਣੇ ਜਾਂ ਆਪ ਦੇ ਵਿੱਚ ਬਾਰਡਰ ਆਫੀਸਰ ਦੁਆਰਾ ਜੋ ਚੀਜ਼ਾਂ ਮੰਗੀਆਂ ਜਾ ਰਹੀਆਂ ਨੇ। ਇਹ ਯਕੀਨੀ ਬਣਾਉਣ ਲਈ ਸਵਾਲ ਦੀ ਜਾਂਚ ਕੈਨੇਡਾ ਦੇ ਦਾਖਲੇ ਦੇ ਸਾਰੇ ਲੋੜੀਂਦੇ ਮਾਪਦੰਡ ਵੀ ਤੁਹਾਨੂੰ ਪੂਰੇ ਕਰਨੇ ਪੈਣਗੇ। ਲਾਭਦਾਇਕ ਚੀਜ਼ਾਂ ਤੁਹਾਨੂੰ ਕੈਨੇਡਾ ਪਹੁੰਚਣ ਤੋਂ ਬਾਅਦ ਜੋ ਕਰਨੀਆਂ ਨੇ, ਆਪਣਾ ਸੋਸ਼ਲ ਇੰਸ਼ੋਰੈਂਸ ਨੰਬਰ। ਜਦੋਂ ਤੁਸੀਂ ਕੈਨੇਡਾ 'ਚ ਐਂਟਰ ਹੁੰਦੇ ਹੋ ਤਾਂ ਤੁਹਾਨੂੰ ਇੱਕ ਸਿਨ ਨੰਬਰ ਵੀ ਚਾਹੀਦਾ। ਸੋਸ਼ਲ ਇੰਸ਼ੋਰੈਂਸ ਨੰਬਰ 9 ਅੰਕਾਂ ਵਾਲਾ ਹੁੰਦਾ, ਜਿਸ ਦੀ ਕੈਨੇਡੀਅਨ ਸਰਕਾਰ ਨੂੰ ਤੁਹਾਡੀ ਪਹਿਚਾਣ ਦੀ ਲੋੜ ਹੁੰਦੀ ਹੈ। ਆਦਰਸ਼ਕ ਤੌਰ ਤੇ ਤੁਹਾਨੂੰ ਜਿੰਨੀ ਜਲਦੀ ਹੋ ਸਕੇ ਸਿਨ ਲਈ ਅਰਜ਼ੀ ਦੇਣੀ ਚਾਹੀਦੀ ਹੈ। ਨਵੇਂ ਵਿਅਕਤੀ ਵਜੋਂ ਤੁਹਾਨੂੰ ਕੰਮ ਕਰਨ, ਟੈਕਸ ਅਦਾ ਕਰਨ, ਕੀਮਤੀ ਸਰਕਾਰੀ ਲਾਭ ਤੇ ਸੇਵਾਵਾਂ ਤੱਕ ਪਹੁੰਚਣ ਦੇ ਲਈ ਇਸ ਦੀ ਜ਼ਰੂਰਤ ਤੁਹਾਨੂੰ ਪਵੇਗੀ। ਕੀ ਤੁਸੀਂ ਜਾਣਦੇ ਹੋ, ਜੇਕਰ ਤੁਹਾਡੇ ਕੋਲ ਸਿਨ ਨੰਬਰ ਨਹੀਂ ਹੈਗਾ ਤਾਂ ਤੁਸੀਂ ਕੰਮ ਨਹੀਂ ਕਰ ਸਕਦੇ। ਜੇਕਰ ਕੰਮ ਕਰਦੇ ਹੋ ਤਾਂ ਤੁਹਾਨੂੰ ਉਸ ਦਾ ਭੁਗਤਾਨ ਨਹੀਂ ਹੋਵੇਗਾ। ਤੇ ਸਿਨ ਬੜਾ ਜ਼ਰੂਰੀ ਹੈ। ਲੀਗਲ ਤੌਰ ਤੇ ਜੇਕਰ ਤੁਸੀਂ ਕੰਮ ਕਰਨਾ ਤਾਂ ਤੁਹਾਨੂੰ ਸਿਨ ਨੰਬਰ ਲੈਣਾ ਪਵੇਗਾ। ਸਿਨ ਦੇ ਲਈ ਯੋਗ ਕੌਣ ਨੇ? ਅਰਜ਼ੀ ਦੇਣ ਵਾਲੇ ਤੁਹਾਡੇ ਕੋਲ ਇੱਕ ਵੈਧ ਅਧਿਐਨ ਜਾਂ ਵਰਕ ਪਰਮਿਟ ਜਾਂ ਫਿਰ ਤੁਹਾਡੀ ਸਥਾਈ ਨਿਵਾਸੀ ਸਥਿਤੀ ਦਾ ਸਬੂਤ ਹੋਣਾ ਚਾਹੀਦਾ। ਬਦਕਿਸਮਤੀ ਦੇ ਨਾਲ ਤੁਸੀਂ ਵਿਦੇਸ਼ ਤੋਂ ਆਪਣੇ ਸਿਨ ਲਈ ਅਰਜ਼ੀ ਨਹੀਂ ਦੇ ਸਕਦੇ ਹੋ। ਅਜਿਹਾ ਕਰਨਾ ਤੁਹਾਨੂੰ ਕੈਨੇਡਾ ਵਿੱਚ ਮੌਜੂਦ ਰਹਿਣ ਦੀ ਲੋੜ ਹੋਵੇਗੀ। ਹੋਰ ਜਿੱਥੇ ਤੁਸੀਂ ਇਸ ਦੇ ਵਿੱਚ ਜਾਣਕਾਰੀ ਲੈਣ ਵਾਸਤੇ ਕੈਨੇਡਾ ਸਰਕਾਰ ਦੀ ਵੈਬਸਾਈਟ ਤੇ ਜਾ ਸਕਦੇ ਹੋ ਕਿ ਆਖਰ ਤੁਹਾਨੂੰ ਇਸ ਵਿੱਚ ਕੀ ਕੁਝ ਚਾਹੀਦਾ। ਬੈਂਕ ਦੀ ਗੱਲ ਕੀਤੀ ਜਾਵੇ ਤਾਂ ਇੱਕ ਬੈਂਕ ਵੀ ਬੜਾ ਜ਼ਰੂਰੀ ਹੈ। ਇੱਥੇ ਪਹੁੰਚਣ ਤੋਂ ਬਾਅਦ ਸਭ ਤੋਂ ਪਹਿਲਾ ਸਟੈਪ ਕੈਨੇਡੀਅਨ ਬੈਂਕ ਦੀ ਚੋਣ ਕਰਨਾ, ਬੈਂਕ ਖਾਤਾ ਖੋਲ੍ਹਣਾ। ਇੱਕ ਬੈਂਕ ਵਿੱਚ ਤੁਸੀਂ ਨਵੇਂ ਹੋ, ਬੈਂਕ ਤੁਹਾਡੀ ਕਿਵੇਂ ਮਦਦ ਕਰਦਾ? ਆਪਣੇ ਵਿੱਤ ਦਾ ਪ੍ਰਬੰਧਨ ਕਰਨ ਵਾਸਤੇ, ਵਿੱਤੀ ਸੇਵਾਵਾਂ ਆਸਾਨੀ ਦੇ ਨਾਲ ਪਹੁੰਚ ਯੋਗ ਬਣਾਉਣ ਵਾਸਤੇ ਤੁਹਾਨੂੰ ਇੱਕ ਸਹੀ ਕ੍ਰੈਡਿਟ ਕਾਰਡ, ਕਰਜ਼ਿਆਂ ਤੇ ਹੋਰ ਜੋ ਬੈਂਕਿੰਗ ਸਹੂਲਤਾਂ ਨੇ ਉਹਨਾਂ ਦੀ ਸਖਤ ਜ਼ਰੂਰਤ ਪਵੇਗੀ। ਇਹ ਜਾਣ ਕੇ ਤੁਹਾਨੂੰ ਖੁਸ਼ੀ ਹੋਊਗੀ, ਆਉਣ ਵਾਲੇ ਹੋਰ ਜਿਹੜੇ ਆਪਣੇ ਵਿਸ਼ੇਸ਼ ਅਧਿਕਾਰ ਨੇ ਕਿ ਤੁਸੀਂ ਬੈਂਕਾਂ ਦੇ ਵਿੱਚ ਵਿਸ਼ੇਸ਼ ਨਵੇਂ ਆਉਣ ਵਾਲੇ ਬੈਂਕਿੰਗ ਪੈਕੇਜਾਂ ਦੇ ਯੋਗ ਹੋ ਜਾਂ ਨਹੀਂ, ਜਿਵੇਂ ਕਿ TD new to Canada banking package. ਇਹ ਪੈਕੇਜ ਬਹੁਤ ਸਾਰੇ ਆਕਰਸ਼ਿਤ ਲਾਭਾਂ ਦੇ ਨਾਲ ਆਉਂਦੇ ਨੇ, ਜਿਵੇਂ ਕਿ 12 ਮਹੀਨਿਆਂ ਤੱਕ ਕੋਈ ਮਾਸਿਕ ਫੀਸ ਵਾਲਾ ਚੈਕਿੰਗ ਖਾਤਾ ਪਹਿਲੇ ਸਾਲ ਜੇ ਮਨਜ਼ੂਰੀ ਦਿੱਤੀ ਜਾਂਦੀ ਹੈ ਦੇ ਯੋਗ ਹੋ ਤਾਂ TD ਤੋਂ, ਜਿੱਥੇ ਕ੍ਰੈਡਿਟ ਕਾਰਡ ਕੋਈ ਸਾਲਾਨਾ ਫੀਸ ਨਹੀਂ, ਨਾਲ ਹੀ ਟ੍ਰਾਂਸਫਰ ਫੀਸ ਦੀ ਛੋਟ ਤੇ ਅਸੀਮਿਤ ਰਾਸ਼ਟਰੀ ਅੰਤਰਰਾਸ਼ਟਰੀ ਮਨੀ ਟ੍ਰਾਂਸਫਰ ਸ਼ਾਮਲ ਹੈ। 12 ਮਹੀਨੇ ਤੱਕ ਸ਼ਰਤਾਂ ਲਾਗੂ, ਸੀਮਿਤ ਪੇਸ਼ਕਸ਼, ਜਿੱਥੇ TD ਦੇ ਬੈਂਕ ਜਿੱਥੇ ਖਾਸ ਕਰਕੇ ਕੁਝ ਕੁ ਪੈਕੇਜ ਵੀ ਲੋਕਾਂ ਲਈ ਦਿੰਦੇ ਨੇ। ਸਿਹਤ ਸੰਭਾਲ ਦੀ ਗੱਲ ਕੀਤੀ ਜਾਵੇ, ਜਦੋਂ ਤੁਸੀਂ ਕੈਨੇਡਾ ਵਿੱਚ ਆਉਂਦੇ ਹੋ ਤਾਂ ਸਭ ਤੋਂ ਜ਼ਰੂਰੀ ਤੁਹਾਡੇ ਵਾਸਤੇ ਸਿਹਤ ਨੂੰ ਪ੍ਰਮੁੱਖ ਤਰਜੀਹ ਹੋਣੀ ਚਾਹੀਦੀ ਹੈ। ਕੈਨੇਡਾ ਵਿੱਚ ਸਿਹਤ ਸੰਭਾਲ ਪ੍ਰਣਾਲੀ ਜੇ ਮੈਂ ਗੱਲ ਕਰਾਂ ਤਾਂ ਇਸ ਵਿੱਚ ਕੈਨੇਡੀਅਨ ਨਾਗਰਿਕ ਤੇ ਸਥਾਈ ਨਿਵਾਸੀਆਂ ਨੂੰ ਮੁੱਢਲੀ ਡਾਕਟਰੀ ਕਵਰੇਜ ਪ੍ਰਦਾਨ ਕੀਤੀ ਜਾਂਦੀ ਹੈ, ਜਿਵੇਂ ਇਹ ਯਕੀਨੀ ਬਣਾਉਣਾ ਕਿ ਤੁਸੀਂ ਇਸ ਵਿੱਚ ਯੋਗ ਹੋ, ਤੁਹਾਡਾ ਡਾਕਟਰੀ ਸੇਵਾ ਲਈ ਕਵਰ ਤੁਸੀਂ ਇਸ ਵਿੱਚ ਹੋ। ਸਰਕਾਰੀ ਸਿਹਤ ਬੀਮੇ ਅਰਜ਼ੀ ਦੇਣ ਲਈ ਇੱਕ ਚੰਗਾ ਵਿਚਾਰ ਹੈ। ਇਹ ਤੁਹਾਨੂੰ ਬਿਨਾਂ ਕਿਸੇ ਕੀਮਤ ਦੇ ਨਿਯਮਤ ਡਾਕਟਰ ਦੀ ਜਾਂਚ ਤੱਕ ਪਹੁੰਚ ਕਰੇਗਾ। ਤੁਸੀਂ ਕਿਸ ਸੂਬੇ ਜਾਂ ਕਿਸ ਖੇਤਰ ਦੇ ਅੰਦਰ ਅਰਜ਼ੀ ਦੇਣ ਲੱਗੇ, ਧਿਆਨ ਰੱਖਣ ਵਾਲੀ ਗੱਲ ਇਹ ਹੈ ਕਿ ਕੈਨੇਡਾ ਹੈਲਥ ਕੇਅਰ ਸਿਸਟਮ ਇਸ ਗੱਲ ਤੇ ਨਿਰਭਰ ਕਰਦਾ ਕਿ ਤੁਸੀਂ ਕਿਸ ਸੂਬੇ ਜਾਂ ਕਿਸ ਖੇਤਰ ਵਿੱਚ ਹੋ। ਇਸ ਕਾਰਨ ਕਰਕੇ ਤੁਹਾਨੂੰ ਉਸ ਸੂਬੇ ਜਾਂ ਖੇਤਰ ਵਿੱਚ ਹੀ ਤੁਸੀਂ ਜਿੱਥੇ ਰਹਿਣਾ, ਜਿੱਥੇ ਦੀ ਯੋਜਨਾ ਬਣਾ ਰਹੇ ਹੋ, ਸਿਹਤ ਬੀਮੇ ਵਾਸਤੇ ਵੀ ਅਰਜ਼ੀ ਤੁਹਾਨੂੰ ਉੱਥੇ ਹੀ ਦੇਣੀ ਪਵੇਗੀ। ਅਸੀਂ ਤੁਹਾਡੇ ਕੈਨੇਡਾ ਵਿੱਚ ਜਿੱਥੇ ਸਵਾਗਤ ਕਰਦੇ ਹਾਂ। ਸਾਡੇ ਦੁਆਰਾ ਪ੍ਰਦਾਨ ਕੀਤੀ ਗਈ ਤਮਾਮ ਜਾਣਕਾਰੀ ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਬਹੁਤ ਆਤਮ ਵਿਸ਼ਵਾਸ ਦੇ ਨਾਲ ਲੈ ਕੇ ਆਵੇਗੀ। ਕੈਨੇਡਾ ਵਿੱਚ ਤੁਸੀਂ ਆਪਣੀ ਜ਼ਿੰਦਗੀ ਨੂੰ ਇੱਕ ਵਧੀਆ ਢੰਗ ਦੇ ਨਾਲ ਜਿੱਥੇ ਸ਼ੁਰੂ ਕਰੋਗੇ, ਪਰ ਉੱਥੇ ਹੀ ਖਾਸ ਕਰਕੇ ਅਸੀਂ ਗੱਲ ਕਰਦੇ ਹਾਂ ਕਿ ਤੁਸੀਂ ਇੱਥੇ ਜੋ ਵੀ ਸਾਡੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ, ਇਸ ਦੀ ਤਮਾਮ ਜਾਣਕਾਰੀ ਕੈਨੇਡਾ ਦੀ ਇਮੀਗ੍ਰੇਸ਼ਨ ਵੈਬਸਾਈਟ ਤੇ ਜਾ ਕੇ, TD bank ਦੇ ਨਾਲ ਸੰਬੰਧਿਤ ਉਹਨਾਂ ਦੀਆਂ ਸ਼ਾਖਾਵਾਂ ਦੇ ਵਿੱਚ ਜਾ ਕੇ ਤੇ ਹੈਲਥ ਕੇਅਰ ਸਿਸਟਮ ਦੇ ਨਾਲ ਰਿਲੇਟਡ ਉਹਨਾਂ ਦੀ ਸਾਈਟ ਤੇ ਜਾ ਕੇ ਵੀ ਤਮਾਮ ਜਾਣਕਾਰੀ ਇਕੱਤਰ ਕਰ ਸਕਦੇ ਹੋ। ਤੇ ਉੱਥੇ ਹੀ ਇਸ ਪੂਰੀ ਖਬਰ ਦੇ ਵਿੱਚ ਜਿੱਥੇ TD bank ਦੇ ਸਮੂਹ ਸਰੋਤਾਂ ਦੁਆਰਾ ਪ੍ਰਦਾਨ ਕੀਤੀ ਗਈ ਜਾਣਕਾਰੀ ਇਸ ਖਬਰ ਦੇ ਵਿੱਚ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ, ਇਸ ਨੂੰ ਭਰੋਸੇਮੰਦ ਨਹੀਂ ਮੰਨਿਆ ਜਾ ਸਕਦਾ, ਪਰ ਅਸੀਂ ਇਹ ਗਰੰਟੀ ਨਹੀਂ ਦੇ ਸਕਦੇ ਕਿ ਹਰ ਸਮੇਂ ਸਹੀ ਜਾਂ ਸੰਪੂਰਨ ਜਾਣਕਾਰੀ ਉੱਥੇ ਮੌਜੂਦ ਰਹਿੰਦੀ ਹੈ। ਇਸ ਪੂਰੀ ਸਟੋਰੀ ਦੇ ਵਿੱਚ ਸਿਰਫ ਜਾਣਕਾਰੀ ਤੁਹਾਨੂੰ ਦਿੱਤੀ ਗਈ ਹੈ। ਉਦੇਸ਼ ਵਿੱਤੀ, ਕਾਨੂੰਨ, ਲੇਖਾ ਜਾਂ ਫਿਰ ਟੈਕਸ ਸਲਾਹ ਪ੍ਰਦਾਨ ਕਰਨਾ ਨਹੀਂ ਹੈ। ਇਸ ਸੰਬੰਧ ਵਿੱਚ ਭਰੋਸਾ ਨਹੀਂ ਕੀਤਾ ਜਾਣਾ ਚਾਹੀਦਾ ਕਿ ਇਹ ਜਾਣਕਾਰੀ ਨੂੰ ਖਰੀਦਣ ਲਈ ਬੇਨਤੀ ਵਜੋਂ ਨਹੀਂ ਲਿਆ ਜਾਣਾ ਚਾਹੀਦਾ। TD bank ਦੇ ਸਮੂਹ ਦੇ ਉਤਪਾਦ ਸੇਵਾਵਾਂ ਸਿਰਫ ਅਧਿਕਾਰਕ ਖੇਤਰਾਂ ਵਿੱਚ ਪੇਸ਼ ਕੀਤੀਆਂ ਜਾਂਦੀਆਂ ਨੇ, ਜਿੱਥੇ ਉਹਨਾਂ ਨੂੰ ਕਾਨੂੰਨੀ ਤੌਰ ਤੇ ਵਿਕਰੀ ਲਈ ਪੇਸ਼ ਕੀਤਾ ਜਾ ਸਕਦਾ ਹੈ। ਸਾਰੇ ਉਤਪਾਦ ਅਤੇ ਸੇਵਾਵਾਂ ਲਾਗੂ ਸਮਝੌਤੇ ਦੀਆਂ ਸ਼ਰਤਾਂ ਅਧੀਨ ਨੇ। ਇਸ ਕਹਾਣੀ ਦੇ ਵਿੱਚ, ਸਟੋਰੀ ਦੇ ਵਿੱਚ ਵਿਚਾਲੀ ਜਾਣਕਾਰੀ ਬਿਨਾਂ ਨੋਟਿਸ ਦੇ ਅਸੀਂ ਬਦਲ ਵੀ ਸਕਦੇ ਹਾਂ। ਇਸ ਲਈ ਤਮਾਮ ਜਾਣਕਾਰੀ ਤੁਸੀਂ ਹੁਣ ਇਹਨਾਂ ਦੀ ਪਰਸਨਲ ਵੈਬਸਾਈਟ ਤੇ ਜਾ ਕੇ ਇਕੱਤਰ ਕਰ ਸਕਦੇ ਹੋ। ਸਾਡਾ ਉਦੇਸ਼ ਤੁਹਾਨੂੰ ਸਿਰਫ ਸਹੀ ਰਾਹ ਤੇ ਸਹੀ ਜਾਣਕਾਰੀ ਦੇਣ ਦਾ ਹੈ। ਤੇ ਹੋਰ ਖਬਰਾਂ ਵਾਸਤੇ ਤੁਸੀਂ ਸਾਡੇ ਚੈਨਲ ਦੇ ਨਾਲ ਇਸੇ ਤਰ੍ਹਾਂ ਬਣੇ ਰਹੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।